ਆਏ ਦਿਨ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਚੋਰ ਬਾਜ਼ ਨਹੀਂ ਆ ਰਹੇ। ਇਸੇ ਤਰ੍ਹਾਂ ਦਾ ਮਾਮਲਾ ਬਟਾਲਾ ਦੇ ਗੁਰਦਾਸਪੁਰ ਰੋਡ ਤੋਂ ਇੱਕ ਨੌਜਵਾਨ ਨੇ ਮਹਿਲਾ ਪਾਸਟਰ ਦਾ ਪਰਸ ਖੋਹ ਲਿਆ। ਮਹਿਲਾ ਚਰਚ ਤੋਂ ਘਰ ਨੂੰ ਵਾਪਸ ਜਾ ਰਹੀ ਸੀ ਜਦੋਂ ਉਸਨੇ ਉਸਦਾ ਪਰਸ ਖੋਹਿਆ। ਪਰਸ ਖੋਹ ਕੇ ਨੌਜਵਾਨ ਫਰਾਰ ਹੋ ਗਿਆ, ਪਰ ਨੌਜਵਾਨ ਨੂੰ ਰਾਹਗੀਰਾਂ ਨੇ ਉਸ ਦਾ ਪਿੱਛਾ ਕਰਕੇ ਉਸ ਨੂੰ ਫੜ ਲਿਆ ਤੇ ਰੱਜ ਕੇ ਉਸ ਦੀ ਕੁੱਟਮਾਰ ਕੀਤੀ ਗਈ ਅਤੇ ਮੌਕੇ ਤੇ ਪੁਲਿਸ ਨੂੰ ਬੁਲਾ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ।
ਮੋਟਰਸਾਈਕਲ ਤੇ, ਤੇ ਇਸ ਤਰ੍ਹਾਂ ਹੀ ਮੈਂ ਹਾਲੇ ਫੋਨ 'ਚ ਗੱਲ ਕਰਦੀ ਆ ਰਹੀ ਤੇ ਫੋਨ ਮੈਂ ਪਰਸ 'ਚ ਪਾ ਲਿਆ ਤੇ ਪਰਸ ਮੈਂ ਗਲ 'ਚ ਪਾ ਕੇ ਹਾਲੇ ਕਿ ਫਿਲਹਾਲ ਗਾੜੀ ਨੂੰ ਕੀਤਾ ਹੋਇਆ, ਪਰ ਫਿਰ ਵੀ ਇਹ ਭਰਾ ਆਇਆ, ਇਹਨੂੰ ਪਤਾ ਨਹੀਂ ਲੱਗਾ, ਇਹ ਮੈਨੂੰ ਪਤਾ ਨਹੀਂ ਲੱਗਣ ਦਿੱਤਾ ਕਿ ਇਹਨੇ ਪਰਸ ਕਿਹੜੇ ਵੇਲੇ ਖੋਹ ਲਿਆ। ਆਹ ਦੇਖੋ, ਪਤਾ ਹੀ ਨਹੀਂ ਲੱਗਣ ਦਿੱਤਾ। ਅਸੀਂ ਗਲੇ ਨੂੰ ਪਾ ਕੇ ਅੱਗੇ ਕੀਤਾ ਹੈ, ਤਾਂ ਵੀ ਇਹਨੇ ਮੈਨੂੰ ਪਤਾ ਨਹੀਂ ਲੱਗਣ ਦਿੱਤਾ, ਮੇਰਾ ਪਰਸ ਖੋਹ ਕੇ ਲੈ ਗਿਆ।
ਪੈਸੇ ਕੋਈ ਕੱਢੇ ਪਰਸੋਂ?
ਪਰਸ 'ਚ ਮੇਰਾ 2000 ਸੀ, ਚਾਰ ਨੋਟ ਸੀ 5-500 ਦੇ, ਇੱਕ ਨੋਟ ਹੈਗਾ ਹੈ 500 ਦਾ, ਚਰਚ ਤੋਂ ਮੈਂ ਆਈ, ਪਾਸਟਰ ਸੋਨੀਆ ਮੇਰਾ ਨਾਮ ਹੈ। ਔਰ ਮੇਰੇ 500 ਦਾ ਤਿੰਨ ਨੋਟ ਨਹੀਂ ਹੈਗੇ। ਖੁਦਾ ਇਹਨੂੰ ਬਲੈਸ ਕਰੇ, ਫਿਰ ਵੀ ਮੈਂ ਇਹਦੇ ਵਾਸਤੇ ਪ੍ਰਾਰਥਨਾ ਕਰਾਂਗੀ। ਆਹ ਦੇਖੋ ਮੇਰੇ ਸਾਰੇ ਗਲ ਦੇ ਵਿੱਚ।
ਪਰਸ ਸੁੱਟਦਾ ਪਰੇ, ਆਂਦਾ ਪਰਸ ਲੱਭੋ ਪਰੇ।
ਹਾਲੇ ਮੈਂ ਨਾਲ ਆ ਰਹੀ, ਗਲ 'ਚ ਪਰਸ ਪਾ ਕੇ ਗਾੜੀ ਨੂੰ ਕੀਤਾ ਹੋਇਆ, ਫਿਰ ਵੀ ਇਹ ਬੰਦੇ ਨੇ ਮੈਨੂੰ ਪਤਾ ਨਹੀਂ ਲੱਗਣ ਦਿੱਤਾ।
ਮੈਨੂੰ ਛੱਡੋ।
ਇਹਨੂੰ ਸਾਰੇ ਪਰੇ ਕਰ। ਆ ਵੇਖ, ਆ ਵੇਖ।
ਲਾਈਟ ਜਗਾ ਭਾ।
ਆ ਵੇਖ, ਮੂੰਹ ਨਹੀਂ ਵੇਖਣ ਦਿੰਦੇ।
ਨਹੀਂ, ਮਾਰ ਦੇਣੀ ਤੈਨੂੰ।
ਮਾਰ ਦੇਣਗੇ।
ਪਰ ਇਹ ਕੰਮ ਨਾ ਕਰ ਜਿਹੜੇ ਤੂੰ ਕਰਨੇ ਆ।
ਨਹੀਂ ਕਰਦਾ ਵੀਰ, ਨਹੀਂ ਕਰਦਾ। ਮਾਫ ਕਰ ਦੋ।
ਨਹੀਂ, ਕਿਉਂ ਕਰਦਾ? ਨਸ਼ਾ ਕਰਕੇ?
ਨਹੀਂ ਵੀਰ, ਨਹੀਂ, ਐਵੇਂ ਯਾਰ।
ਲਿਪਾਂ ਨਿਕਲੀਆਂ।
ਪੈਸੇ ਦੇਣੇ ਸੀ, ਉਹ ਵੀ ਦੋ ਮੁੰਡੇ ਨਾਲ ਹੀ, ਉਹ ਪਿੱਛੇ ਨੂੰ ਚਲ ਗਏ ਸਾਲੇ।
ਪੈਸੇ ਕਾਹਦੇ ਦੇਣੇ? ਪੈਸੇ ਕਾਹਦੇ ਦੇਣੇ ਸੀ?
ਪੈਸੇ ਆ ਪੈਂਟ ਲਈ ਸੀ, ਉਹਨਾਂ ਨੇ ਲੈ ਕੇ ਦਿੱਤੀ ਸੀ, ਅੰਮ੍ਰਿਤਸਰ ਗਿਆ ਹਾਂ ਤੇ ਉਹਦੇ ਪੈਸੇ ਦੇਣੇ ਸੀ ਯਾਰ।
ਤੇ ਫਿਰ ਚੋਰੀ ਕਰ ਲਿਆ, ਪਰਸ ਖੋਹ ਲਿਆ?
ਨਸ਼ੇ 'ਚ ਆ।
ਪਰਸ ਖੋਹ ਲਿਆ?
ਹੁਣ ਵੀ ਨਸ਼ੇ 'ਚ ਹੀ ਆ।
ਹੁਣ ਵੀ ਨਸ਼ੇ 'ਚ ਹੀ ਆ।
ਨਹੀਂ, ਕੋਈ ਨਸ਼ਾ ਨਹੀਂ ਕੀਤਾ।
ਉਹ ਮਾਮਾ ਨੂੰ ਕਿਤੇ ਪਤਾ ਨਹੀਂ ਆ।
ਮੈਂ ਕੋਈ ਨਸ਼ਾ ਨਹੀਂ ਕੀਤਾ।
ਇੱਧਰ ਵੇ ਉਮਰ ਲੰਘ ਗਈ ਇੱਥੇ ਲੋਕਾਂ ਨੂੰ ਖਵਾ ਖਵਾ ਕੇ ਮੱਛੀ ਪਿਆਉਂਦੇ ਨੂੰ।
ਮੈਂ ਅੰਮ੍ਰਿਤਸਰੋਂ ਦਰਬਾਰ ਸਾਹਿਬ ਤੋਂ, ਮੈਂ ਕੋਈ ਨਸ਼ਾ ਨਹੀਂ ਕੀਤਾ।
ਮੇਰਾ ਬੇਟਾ।
ਕੋਈ ਨਸ਼ਾ ਨਹੀਂ ਕੀਤਾ ਵੀਰ ਜੀ, ਚੈੱਕ ਕਰਾ ਸਕਦੇ ਜੀ ਤੁਸੀਂ।
ਉਹ ਪਰ ਇਹ ਕੰਮ ਸਹੀ ਨਹੀਂ ਤੇਰੇ ਲਈ ਮਾਮਾ, ਸਰਦਾਰ ਹੋ ਕੇ ਵਿਆਹ ਵਾ।
ਚੰਗੀ ਗੱਲ ਨਹੀਂ ਹੁੰਦੀ।
ਕੀ ਮਿਲਿਆ ਏਦਾਂ? ਹੁਣ ਕੁੱਟ ਮਾਰ ਕੀਤੀ, ਹੁਣ ਦੁਗਣੇ ਉੱਤੇ ਲਾਏਗਾ ਆਪਣੇ ਹੱਡਾਂ ਦੇ, ਫਾਇਦਾ ਕੋਈ ਤੇਰਾ?
ਹਾਲੇ ਮੈਂ ਆ ਰਹੀ, ਪਰਸ ਗਾੜੀ ਕਰਕੇ ਆ ਰਹੀ ਹਾਂ।
ਉਹ ਜੇ ਨਾ ਕਰ ਦੋ। ਉਹ ਸ਼ੁਕਰ ਕਰ ਉਧਰ ਗਾਰਾ ਸੀ ਤੇ ਮਗਰੇ ਮੱਛੀ ਚੱਪਲਾਂ ਮੇਰੇ ਟੁੱਕਣਿਆ ਮੱਛੀ।
ਗਾਰਾ ਬੜਾ ਸੀਗਾ ਉਧਰ।
ਰੌਲਾ ਪਿਆ ਇਹਨਾਂ ਦਾ ਮਗਰੇ ਕਿਤੇ ਮਗਰੇ ਇਹ ਟੱਪੇ ਤੋਂ ਆ ਤਕੜਾ ਟੱਪ ਗਿਆ ਸੀ ਮਗਰੇ ਹੀ। ਟੋਆ ਟੱਪਿਆ ਸੀ ਮਗਰੇ ਹੀ।
हाँ, ਮੇਰੇ ਸਾਕੇ ਹੈ ਤਾਂ ਮੈਂ ਇਹਦੇ ਪਿੱਛੇ।
ਕੋਈ ਨਹੀਂ, ਕੋਈ ਨਹੀਂ, ਨਾਰਮਲੀ ਡੰਡੇ ਵੱਜੇ ਆ।
ਜੇ ਨਹੀਂ ਫੜਨਾ ਹੈ ਤੇ ਚੱਲ ਦੇਣਾ ਹੈ।
ਦੇਖੋ, ਸਰਦਾਰੀ ਦੇ ਨਾਮ ਤੇ ਕਲੰਕ ਆ।
ਤੂੰ ਕਿੰਨਾ ਕੁ ਲਿਬੜਿਆ? ਚੱਪਲਾਂ ਤੇਰੀਆਂ।
ਚੱਪਲਾਂ ਉੱਥੇ ਰਹਿ ਗਈਆਂ।
ਇਹਦੀਆਂ ਉਹਦੀਆਂ ਦੋਵਾਂ ਦੀਆਂ ਹੀ।
ਮੈਂ ਹੀ ਫੜਿਆ ਇਹਨੂੰ। ਮੈਂ ਹੀ ਫੜਿਆ।
ਇਹਨਾਂ ਨੇ ਆਪ ਹੀ
ਉੱਥੋਂ ਲੈ ਕੇ ਆਏ ਇਹਨੂੰ।
ਯਾਰ ਮਾਫੀ ਦੇ ਮੇਰਾ ਵੀਰ ਬਣ ਕੇ ਯਾਰ।
ਸ਼ਕਲ ਵਿਖਾ, ਸ਼ਕਲ। ਨਹੀਂ ਨਹੀਂ ਵੀਰ।
ਮੈਂ ਗਲਤੀ ਕੀਤੀ, ਮਾਫੀ ਦੇ ਦੇ।
ਮੈਂ ਕੋਈ ਮਾੜੀ ਮੋਟੀ ਸ਼ਰਮ ਕਰ।
ਸ਼ਰਮ ਹੈ ਵੀਰ ਮੈਨੂੰ ਬੜੀ।
ਸ਼ਰਮ ਕਰੀ, ਸਿੱਖੀ ਸਿੱਖੀ ਦੀ ਕੋਈ ਸ਼ਰਮ ਕਰੀ ਦੀ ਕੋਈ।
ਬਹੁਤ ਸ਼ਰਮ ਆਉਂਦੀ ਵੀਰ ਮੈਨੂੰ।
ਇਹਦਾ ਫੇਸ ਉੱਪਰ ਕਰੋ, ਇਹਦਾ ਫੇਸ ਉੱਪਰ ਕਰੋ।
आओ फेसबुक पर अभी डाउन लग गया है।
ਜਬਲਾ ਉੱਥੇ ਰਹਿ ਗਈਆਂ ਹੱਥ ਦੀਆਂ।
ਭਾਜੀ, ਥੋੜਾ ਮੜਾ।
ਹੱਥ ਹਟਾਓ ਇਹਦਾ, ਫੇਸ ਕਰੋ ਇਹਦਾ।
ਹੱਥ ਲਾ ਹੁਣ।
ਹੱਥ ਹਟਾ, ਸ਼ਰਮ ਆਣੀ ਚਾਹੀਦੀ ਤੈਨੂੰ।
ਨਾ ਵੀਰ ਨਾ।
ਮੈਂ ਸਰਦਾਰ ਹੋ ਗਏ ਜੇ ਕੰਮ ਕਰਦਾ ਚੰਗੇ ਲੱਗਣੇ ਆ।
ਸਰਦਾਰ ਹੈ ਜੀ, ਦੇਖੋ।
ਸੌਰੀ ਸੌਰੀ ਯਾਰ।
ਉਹਦਾ ਆਪਾਂ ਦੂਜਿਆਂ ਨੂੰ ਕਹਿ ਦਿੰਨੇ ਆ।
ਪੁਲਿਸ ਆ ਗਈ, ਇਹਨੇ ਆਪੇ ਕਰਾ ਲੈਣਾ ਤਾਂ ਹੈ।
ਜਿੰਨਾ ਬੜਾ ਇਹਨਾਂ
ਤੁਸੀਂ ਆਹ ਬੱਸ ਸਟੈਂਡ ਵਾਲੇ ਐਸਆਈ ਨਾਲ ਗੱਲ ਕਰੋ।
ਹਾਂ। ਆ ਨਿਕਲਿਆ ਉਹ ਹਲਕੀਆਂ ਨਿਕਲੀਆਂ ਉੱਧਰ।
ਨਹੀਂ, ਮੇਰਾ ਸੀ।
ਹਲਕੀਆਂ ਕੀ ਕਰਨੀਆਂ ਸੀ?
ਨਹੀਂ, ਮੇਰਾ ਬੇਟਾ ਆਂਡੇ ਲੈਣ ਵਾਸਤੇ ਤੋਂ ਮੈਂ ਇੱਧਰ ਨੂੰ ਤਾਂ ਇੱਥੇ ਹੀ ਮੇਰੇ ਖਿਆਲ ਨਾਲ ਆਂਦਾ ਹੀ ਹੋਣਾ ਵਾ, ਤੇ ਮੈਂ ਹਾਲੇ ਬੜੀ ਸੇਫਟੀ ਨਾਲ ਪਰਸ ਨੂੰ ਗਾੜੀ ਰੱਖਿਆ ਹੈ।
ਜੋੜਾ ਘਰ ਦਾ ਜੇ।
ਗਾੜੀ ਮੈਂ ਹਾਲੇ
ਘਰ ਦੇ ਨੰਬਰ ਨਿਕਲੇ, ਹਲਕੀਆਂ ਨਿਕਲੀਆਂ ਨੜਾਂ ਖੋਲਣ ਵਾਲੀਆਂ।
ये ਸਿੱਕਾ ਨਹੀਂ ਮਾਰਨਾ ਹੈ।
ਪਤਾ ਨਹੀਂ ਲੱਗਾ, ਇੱਕਦਮ ਹੀ ਆਏ ਤੇ ਝਰੀਟ ਮਾਰ ਕੇ ਮੇਰੇ ਗਲ ਚੋਂ ਖੋ ਕੇ ਲੈ ਗਏ।
ਆ ਵੀ ਬਣਾਇਆ।
ਪਤਾ ਹੀ ਨਹੀਂ ਲੱਗਣ ਦਿੱਤਾ।
ਮੁੰਡੇ ਹੈਗੀ ਇਹਦੇ ਨਾਲ ਬਾਬਾ ਜੀ।
ਉਹ ਤੇ ਆ ਭਰਾ
ਜੋੜੇ ਘਰ ਦੇ ਅੰਮ੍ਰਿਤਸਰ ਦਾ ਵਾ ਟੋਕਨ ਚਾਹ ਨਾਲ ਹਲਕੀਆਂ ਨੜ ਖੋਲਣ ਵਾਲੀ ਆ।
ਉਹ ਸੀਗਾ, ਉਹ ਦੇਖੋ।
ਜਿਹੜੀਆਂ ਬੋਚੋਂ ਨਿਕਲੀਆਂ।
ਇਹ ਖੋਲਦੇ ਆ, ਨਟ ਨੂਟ ਖੋਲ ਲੈਂਦੇ ਆ।
ਨਾੜ ਹਲਕੀਆਂ ਵੇ।
ਪਰਸ ਇਹਨੇ ਸੁੱਟਿਆ ਹੈ ਜਾਂ ਪੈਸੇ ਮੇਰੇ ਉੱਥੇ ਡਿੱਗ ਗਏ ਆ।
ਪਰਸ ਉੱਥੇ ਨਹੀਂ ਸੁੱਟਿਆ।
ਪੈਸੇ ਮੇਰੇ ਉੱਥੇ ਡਿੱਗ ਗਏ ਆ। ਆ ਦੇਖੋ ਲਿਬੜਿਆ ਪਰਸ, ਜਾਂ ਇਹਦੇ ਜੇਬੇ 'ਚ ਦੇਖੋ, ਇਹਦੇ ਨਾਲ ਹੋਰ ਵੀ ਹੋਣਗੇ ਕੋਈ। ਪੁੱਛੋ ਇਹਨੂੰ ਕਿੱਥੇ ਗਏ ਹੋਰ ਵਾਲੇ।
ਇਹ ਕੋਈ ਹੈਗਾ ਇਹ, ਮੈਂ
ਹੋਣਾ ਚਾਹੀਦਾ ਕਿ ਸਾਡੀ ਇੱਕ ਪੱਗ ਤੇ ਆਪਾਂ ਦੇ ਆ ਕਰਨ ਦਾਗ ਦੇ ਆ ਲਾਉਣ।
ਚੁੱਕ ਕੇ ਮੜਾਈ।
ਸ਼ਰਮ ਕਰ ਥੋੜੀ ਬਹੁਤੀ, ਆਪਣੀ ਸਿੱਖੀ ਤੇ ਸ਼ਰਮ ਕਰ ਲਾ।
ਇਹਨੂੰ ਬਲ ਫਤਿਹ।
ਅੰਮ੍ਰਿਤਸਰ ਗਿਆ ਦਰਬਾਰ ਸਾਹਿਬ ਭਾਜੀ? ਦਰਬਾਰ ਸਾਹਿਬ ਗਿਆ ਨਾ ਕਿ?
ਹਾਂਜੀ ਭਾਈ।
ਆ ਵੇ ਨੰਬਰ ਤਾਂ ਜੋੜਾ ਘਰ ਦਾ ਹੀ।
ਗੋਲਡਨ ਟੈਂਪਰ ਲਿਖਿਆ ਉੱਤੇ।
ਤੇ ਕਿਹੜੇ ਪਿੰਡ ਦਾ?
ਜੋੜਾ ਘਰ ਘਟਿਆ ਘਰ ਆ ਵੇ ਨਿਕਲਿਆ ਉੱਥੋਂ ਦਾ ਜੋੜਾ ਘਰ ਦਾ ਟੋਕਨ ਤੇ ਨਾਲ ਹਲਕੀਆਂ ਨਿਕਲੀਆਂ ਤੇ।
ਐਲਕੀ ਕਾਲੀ ਰੱਖੀ ਆ, ਐਲਕੀ ਕਾਲੀ ਰੱਖੀਆਂ ਆ?
ਇਹ ਗੱਡੀ ਖੋਲਣ ਵਾਸਤੇ।
ਮੈਂ ਕਾਰੀਗਰ ਹਾਂ ਮੋਟਰਸਾਈਕਲ ਮੋਟਰਸਾਈਕਲਾਂ ਦਾ ਵੀਰ।
ਕਰ
ਨਾ ਯਾਰ ਨਾ, ਮੇਰਾ ਭਰਾ ਬਣ।
ਪੁਲਿਸ ਵਾਲੇ ਆਏਗਾ ਫੇਰ ਆ ਗਿਆ ਤੈਨੂੰ ਆਪੇ।
ਹੁਣ ਜ਼ਿਆਦਾ ਸ਼ਰਮ ਆ ਰਹੀ ਆ।
ਸਰਵੰਤ ਸਰਵਤ ਟੀਵੀ ਖੋਲਦਾ ਜੇ।
ਵੀਰ ਜੀ, ਜ਼ਿਆਦਾ ਸ਼ਰਮ ਆ ਰਹੀ ਆ, ਕੇਸ ਲਗਾਣ ਦਿਓ। ਸ਼ਰਮ ਕਰੋ, ਨੌਜਵਾਨ ਹੈਗੇ ਹੋ, ਹੱਥਾਂ ਪੈਰਾਂ 'ਚ ਪਾਣੀ ਪੈ ਗਿਆ ਤੁਹਾਡੇ 'ਚ।
ਔਰ ਨਹੀਂ ਮਾਰਾ ਓਏ।
ਅੱਗੇ ਬਥੇਰੀ ਮਾਰ ਮਾਰੋ, ਫੋਨ ਕਰਕੇ ਤਾਂ ਫੜਾਓ ਫਿਰ।
ਮਾਰਨਾ ਨਹੀਂ ਆ।
ਗੋਡੇ ਗਿੱਟੇ ਤੁਹਾਡੇ ਬੜੇ ਸਹੀ ਸਲਾਮਤ ਆ, ਕੰਮ ਕਰੋ। ਤੁਹਾਡੀ ਵਜ੍ਹਾ ਨਾਲ ਔਰਤਾਂ ਬਾਹਰ ਨਹੀਂ ਨਿਕਲ ਰਹੀਆਂ, ਲੜਕੀਆਂ ਬਾਹਰ ਨਹੀਂ ਨਿਕਲ ਰਹੀਆਂ, ਸੇਫ ਨਹੀਂ ਹੈ ਲੜਕੀਆਂ। ਸ਼ਰਮ ਕਰ ਲਓ ਥੋੜੀ ਬਹੁਤੀ। ਮੈਨੂੰ ਸ਼ਰਮ ਆ ਰਹੀ ਹੈ ਇਹਨਾਂ ਦੀ ਸਿੱਖੀ ਤੇ ਆ ਰਹੀ ਹੈ। ਜਾਂ ਤੇ ਇਹਨਾਂ ਨੂੰ ਕੇਸ ਨੂੰ ਕਟਾ ਲਓ, ਲੋਕ ਕਿੰਨੀ ਇੱਜ਼ਤ ਕਰਦੇ ਆ।
ਕੋਈ ਗੱਲ ਨਾ ਕਰੋ, ਤੁਸੀਂ ਆਪਣੀ ਗੱਲ ਮਗਰ ਨਾ ਲੱਗੋ, ਤੁਸੀਂ ਆਪਣੀ ਗੱਲ ਕਰੋ।
ਵੀਰ ਜੀ ਵੇਖੋ, ਇਹ ਬੰਦਾ ਤੇ ਤੁਸੀਂ ਆਪ ਸਿਆਣੇ ਹੋ।
ਕਿਹੜਾ ਇਹਨਾਂ ਚੋਂ?
ਭਾਜੀ
ਨਾ ਮਾਰ ਕੇ ਮਰਨਾ ਜਾਂਦੇ।
ਗਾਸ਼ੂ।
ਉਹ ਡਾਂਗਾਂ ਬਥੇਰੀਆਂ ਖਵਾਈਆਂ ਨੇ।
ਇਹਨੂੰ ਬਣਾ ਲਓ ਸਾਰੀ ਕੁੱਟੇ ਨਾ ਮਾਰੋ ਨਾ
ਮਾਰੋ ਕਿੱਥੇ?
ਤੁਹਾਨੂੰ ਸਾਰਿਆਂ ਨੂੰ ਨਾਲ ਹੀ ਲਓ।
ਫੜਦੇ ਇਹਨੂੰ, ਚੱਲ ਉਧਰ ਜਾਂਦੇ ਲੈ ਚੱਲ ਬਹਿ ਵਿੱਚ ਓਏ।
ਤਾਂ ਕਰੇ ਜਰਾ, ਮੂੰਹ ਨਹੀਂ ਵਿਖਾਣ ਡਿਆ ਇਹਨੂੰ, ਮੂੰਹ ਤੇ ਵਿਖਾ।
ਮੂੰਹ ਵਿਖਾਲਾ ਭਰਾ।
ਭਰਾ ਬਣ ਕੇ ਯਾਰ
ਤੇ ਕਿਉਂ, ਕੀ ਹੋਇਆ ਤੈਨੂੰ?
ਕਰਦੇ ਯਾਰ।
ਉਹ ਮੂੰਹ ਤੇ ਵਿਖਾ ਤੇਰੀ, ਵੀਡੀਓ ਬਣਾਉਣੀ ਤੇਰੀ, ਮੂੰਹ ਵਿਖਾ।
ਬੋਲਦਾ ਤੂੰ ਵੀਰ।
ਓਏ ਆਹੋ, ਮੂੰਹ ਤੇ ਵਿਖਾ।
ਫੜੋ ਭਾਜੀ, ਫੜੋ।
ਉਹ ਨਾ ਕਰ ਭਰਾ ਬਣ ਕੇ ਯਾਰ।
ਯਾਰ ਓਏ, ਇਹਨੂੰ ਛਡਾ ਛਡਾ ਇਹਨੂੰ।
ਕਰਦੇ ਯਾਰ। ਹੈਲੋ ਭਰਾ ਨਹੀਂ
ਇਹ ਸਾਲਾ ਮੈਨੂੰ ਜਾਣਦਾ, ਕਹਿੰਦਾ ਲੰਗੋਵਾਲ ਨਾ।
ਚੱਲ ਗਲਤੀ ਹੋ ਗਈ, ਹੋ ਗਈ ਗਲਤੀ, ਹੋ ਗਈ ਗਲਤੀ, ਮੈਂ ਮੰਨਦਾ ਗਲਤੀ ਹੋ ਗਈ ਯਾਰ, ਮੰਨਦਾ ਮੈਂ, ਮੇਰਾ ਭਰਾ ਬਣ ਕੇ ਬੜੀ ਗਲਤੀ ਮਹਿਸੂਸ ਕਰ ਲਈ ਯਾਰ ਮੈਂ।
ਜਦੋਂ ਫੋਨ ਖੋਹਣ ਡਿਆ ਹਾਂ ਉਦੋਂ ਨਹੀਂ ਸੀ ਹੈਂ? ਗਲਤੀ ਤੇ ਮਹਿਸੂਸ ਕਰਨੀ ਐ।
ਇਹ ਕੰਮ ਕਰਨਾ ਬੰਦੇ ਹੋਰ ਹੀ ਨੇ ਮੈਂ ਤੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹੀ ਬੰਦੇ ਫੜਾ ਕਰਾਉਨੇ ਤੇਰਾ ਇਲਾਜ।
ਨਾ ਵੱਜੀਆਂ ਨਾਰਮਲ ਹੀ ਮਾਰੀਆਂ ਜੇ ਬਾਨਾ ਬਾਨਾ ਵਾਲ।
ਦਰਬਾਰ ਸਾਹਿਬ ਜਾ ਕੇ ਵੀ ਕਿੱਦਾਂ ਦੇ ਕੰਮ ਡਿਆ ਇਹ ਕਰਨਾ।
ਬੰਦੇ ਵੇਲੇ ਚੰਗੇ ਭਲੇ। ਓਏ, ਸ਼ਰਮ ਕਰ ਲਾ ਮਾੜੀ ਮੋਟੀ ਚਾਹੀਦੀ ਆ। ਚੱਲ ਮੈਂ ਜਵਾਨ ਆ, ਤੂੰ ਤੇ ਕੰਮ ਕਰ।
ਆਇਆ ਕਾਲੀ ਕਰੀਏ ਇਹਦਾ ਹੁਣ ਨਾ। ਆਹੋ।
ਮੈਂ ਉਹਨਾਂ ਭਾਈ।
ਆ ਗਏ ਕਿਤੇ।
ਤੁਹਾਡੇ ਘਰੋਂ ਹੀ ਕਰਦੇ।
India Crime News, जुल्म के खिलाफ जंग। आप देख रहे हैं India Crime News.